ਪਹਿਲਾ ਜਿਹੜਾ ਮਾਨ ਸਨਮਾਨ ਹੈ ਉਹ ਖੇਡ ਕਬੱਡੀ ਦਾ ਲੈਜੈਂਡ ਕਬੱਡੀ ਖਿਡਾਰੀ, ਦੁਨੀਆ ਦਾ ਮਹਾਨ ਖਿਡਾਰੀ, ਜਿਹਦੇ ਨਾਮ ਰਿਕਾਰਡ ਬੋਲਦੇ ਨੇ। ਉਹ ਕੀ ਰਿਕਾਰਡ ਹੈ ਵੀ ਛੇ ਤੋਂ ਸੱਤ ਸੈਕਿੰਡ ਦੇ ਵਿੱਚ ਟੱਚ ਲਾ ਕੇ ਅਜਮੇਰ ਜਲਾਲ ਨੰਬਰ ਜੋੜਦਾ ਰਿਹਾ ਆਪਣੇ ਖਾਤੇ ਦੇ ਵਿੱਚ। ਵੈਸੇ ਤਾਂ ਬੀਰ ਕਲਾਂ ਪਿੰਡ ਹੈ ਤੇ ਉਹਨਾਂ ਦੇ ਨਾਨਕਿਆਂ ਦਾ ਪਿੰਡ ਹੈ ਜਲਾਲ। ਬਹੁਤ ਹੀ ਸਤਿਕਾਰਯੋਗ ਸਾਡੇ ਸਤਿਕਾਰਯੋਗ ਸੁਰਜਨ ਸਿੰਘ ਜੀ ਤੇ ਨਾਨੀ ਨਿਹਾਲ ਕੌਰ ਜੀ, ਸਾਰੇ ਪਰਿਵਾਰ ਦਾ ਧੰਨਵਾਦ ਕਰਦੇ ਆ। ਹਾਂ, ਸਾਹ ਗੁਲਜ਼ਾਰ ਸਿੰਘ ਜੀ ਨਾਨਾ ਜੀ ਨੇ ਅਜਮੇਰ ਜਲਾਲ ਦੇ, ਤੇ ਨਾਨੀ ਜੀ ਨਿਹਾਲ ਕੌਰ ਜੀ ਨੇ, ਤੇ ਅਜਮੇਰ ਜਲਾਲ ਦੇ ਸਤਿਕਾਰਯੋਗ ਪਿਤਾ ਨਜਿੰਦਰ ਤੇ ਮਾਤਾ ਗੁਰਮੇਲ ਕੌਰ ਜੀ, ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਨੇ ਵੀ ਇਸ ਨੌਜਵਾਨ ਨੇ ਕਬੱਡੀ ਖੇਡੀ ਤੇ ਦੁਨੀਆ ਨੂੰ ਦਿਖਾ ਦਿੱਤਾ ਵੀ ਕਬੱਡੀ ਦੇ ਵਿੱਚ ਕਿਹੜੀ ਚੀਜ਼ ਜ਼ਰੂਰੀ ਹੁੰਦੀ ਹੈ, ਵੀ ਕਬੱਡੀ ਦੇ ਵਿੱਚ ਐਕਸ਼ਨ ਵੀ ਜ਼ਰੂਰੀ, ਕਬੱਡੀ ਦੇ ਵਿੱਚ ਤੇਜ਼ ਰਫ਼ਤਾਰ ਵੀ ਜ਼ਰੂਰੀ, ਕਬੱਡੀ ਦੇ ਵਿੱਚ ਜੀਦਾਰੀ ਵੀ ਜ਼ਰੂਰੀ, ਕਬੱਡੀ ਦੇ ਵਿੱਚ ਠਰਮਾ ਵੀ ਜ਼ਰੂਰੀ। ਉਹ ਕਿਹਨੇ ਦੱਸਿਆ? ਉਹ ਅਜਮੇਰ ਜਲਾਲ ਨੇ। ਕਬੱਡੀ ਖੇਡਦਾ ਜਾ ਵਸਿਆ ਇਹ ਕੈਨੇਡਾ ਦੇ ਟੋਰਾਂਟੋ ਦੇ ਵਿੱਚ। ਜਿਹੜੇ ਜਿਹੜੇ ਅਜਮੇਰ ਨੂੰ ਖੇਡਦੇ ਨੂੰ ਦੇਖਦੇ ਰਹੇ ਨੇ, ਉਹ ਇੱਕ ਵਾਰੀ ਦਿਲੋਂ ਵੱਡੀਆਂ ਤਾੜੀਆਂ ਮਾਰ ਦਿਓ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਹੈ। ਤੇ ਮੈਂ ਵੀ ਫੈਨ ਰਿਹਾ ਇਹਦੀ ਖੇਡ ਦਾ ਵੀ ਸਿੱਧਵਾਂ ਵਾਲੇ ਜੱਸੇ ਦੇ ਨਾਲ ਦੋ ਹਜ਼ਾਰ ਪੰਜ ਦੇ ਵਿੱਚ ਜਿਹੜੀਆਂ ਟੋਰਾਂਟੋ ਦੇ ਕੱਪ ਦੇ ਕਬੱਡੀਆਂ ਪਾਈਆਂ, ਉਹ ਡੱਬੀਦਾਰ ਜਿਹਾ ਕੱਛਾ ਤੇ ਵਾਲਾਂ ਨੂੰ ਕੀਤਾ ਹੋਇਆ ਰੰਗ ਤੇ ਸੁਨੱਖਾ ਜਿਹਾ ਹੀਰੋ ਸਾਡੀ ਖੇਡ ਕਬੱਡੀ ਦਾ ਉਹ ਸੀਗਾ ਅਜਮੇਰ। ਇੱਕ ਵਾਰੀ ਫਿਰ ਤਾੜੀਆਂ ਮਾਰ ਦਿਓ ਜ਼ੋਰਦਾਰ। ਅੱਜ ਸੋਨੇ ਦੇ ਕੈਂਠੇ ਦੇ ਨਾਲ ਮਾਨ ਸਨਮਾਨ ਜਲਾਲ ਵਾਲਾ ਰੁਪਿੰਦਰ ਇਹਨੂੰ ਉਸਤਾਦਾਂ ਦੇ ਤੌਰ ਤੇ ਵੀ ਮੰਨਦਾ ਹੈ, ਇਹਨੂੰ ਸੀਨੀਅਰ ਦੇ ਤੌਰ ਤੇ ਵੀ ਮੰਨਦਾ, ਕਿਉਂਕਿ ਜਦੋਂ ਕਮੈਂਟੇਟਰ ਵੀ ਸ਼ੁਰੂਆਤ ਕਰਦਾ ਉਹਨੂੰ ਵੀ ਕਿਤੇ ਨਾ ਕਿਤੇ ਸਹਾਰੇ ਦੀ ਲੋੜ ਹੁੰਦੀ ਹੈ। ਤੇ ਅਜਮੇਰ ਜਲਾਲ ਉਹਨਾਂ ਨੇ ਇਹ ਦੁਗਾਲ ਦਾ ਨਰਿੰਦਰ ਬਿੱਟੂ ਕਹਿੰਦਾ ਸੀਗਾ ਵੀ ਜਦੋਂ ਜਦੋਂ ਅਜਮੇਰ ਬਾਈ ਆਉਂਦਾ ਰਿਹਾ ਤੇ ਉਦੋਂ ਉਦੋਂ ਨਾਲ ਰੁਪਿੰਦਰ ਵੀ ਆਉਂਦਾ ਰਿਹਾ ਤੇ ਖੇਡ ਕਬੱਡੀ ਦੇ ਮੈਦਾਨਾਂ 'ਚ ਬੋਲ ਬੋਲਦਾ ਰਿਹਾ ਤੇ ਦੁਨੀਆ ਦਾ ਟੌਪਰ ਬੁਲਾਰਾ ਬਣਿਆ। ਅੱਜ ਮਾਨ ਸਨਮਾਨ ਦਿੱਤਾ ਜਾ ਰਿਹਾ ਸੋਨੇ ਦੇ ਸੁੰਦਰ ਕੈਂਠੇ ਦੇ ਨਾਲ ਬਹੁਤ ਹੀ ਸਤਿਕਾਰਯੋਗ, ਬਹੁਤ ਹੀ ਮਾਨਯੋਗ ਸਾਧ ਨਿਰੰਜਨ ਸਿੰਘ ਮਾਨ ਦੇ ਪੁੱਤਰ ਦਾ ਤੇ ਮਾਤਾ ਗੁਰਮੇਲ ਕੌਰ ਦੇ ਪੁੱਤਰ ਦਾ, ਦੁਨੀਆ ਦੇ ਮਹਾਨ ਕਬੱਡੀ ਖਿਡਾਰੀ ਅਜਮੇਰ ਜਲਾਲ ਦਾ ਮਾਨ ਸਨਮਾਨ ਕੀਤਾ ਜਾ ਰਿਹਾ। ਬੋਲੇ ਸੋ ਨਿਹਾਲ। ਸਾਰੀ ਸੰਗਤ ਦਾ ਧੰਨਵਾਦ ਹੈ। ਅੱਜ ਜੋ ਕੁਝ ਜਲਾਲ ਪਿੰਡ ਦੇ ਵਿੱਚ ਹੋ ਗਿਆ, ਇੱਕ ਵੱਖਰਤਾ ਪੇਸ਼ ਕੀਤੀ ਗਈ, ਇੱਕ ਵੱਖਰਾ ਇਹ ਹੋਣਾ ਵੀ ਚਾਹੀਦਾ ਸੀਗਾ, ਪਰ ਇਹ ਲੋੜ ਤੋਂ ਵੱਧ ਹੋ ਗਿਆ, ਸੋਚ ਤੋਂ ਵੀ ਵੱਧ ਹੋ ਗਿਆ ਵੀ ਅੱਜ ਬਹੁਤ ਸਾਰਿਆਂ ਦੇ ਜਿਹੜੇ ਮਾਨ ਸਨਮਾਨ ਕੀਤੇ ਗਏ, ਇਹ ਸੋਚ ਤੋਂ ਵੀ ਵੱਡੀ ਗੱਲ ਹੋ ਗਈ, ਗਾਂਹ ਦੀ ਗੱਲ ਹੋ ਗਈ। ਬਹੁਤ ਬਹੁਤ ਧੰਨਵਾਦ ਹੈ ਸਾਰੇ ਨਗਰ ਦੇ ਨਿਵਾਸੀਆਂ ਦਾ।
ਐਸ ਮਾਣਕ ਢੇਰੀ, ਹਕੀਮਪੁਰੀਆ ਗੋਪੀ ਨਿਊਜ਼ੀਲੈਂਡ, ਬਬਲੂ ਕੁਰੂਕਸ਼ੇਤਰ ਜੀ ਨਿਊਜ਼ੀਲੈਂਡ ਤੇ ਨਾਲ ਗੋਲਡੀ ਸੋਤਾ ਜੀ ਡੱਫਰ ਪਿੰਡ ਵਾਲੇ ਨਿਊਜ਼ੀਲੈਂਡ, ਸੁੱਖਾ ਮਾਨ ਸੁੱਖਾ ਧਾਲੀਵਾਲ ਜੀ ਐਡਮਿੰਟਨ ਤੋਂ ਯੂ ਐਸ ਏ ਤੇ ਗਾਜੀ ਮਾਣੂਕੇ ਯੂ ਐਸ ਏ ਔਰ ਵਿਸ਼ੇਸ਼ ਤੌਰ ਤੇ ਗੁਰਭੇਜ ਬਾਂਦਰ ਯੂ ਐਸ ਏ ਤੇ ਸਨੀ ਰਾਮੜਾ ਜੀ ਨਿਊਜ਼ੀਲੈਂਡ ਤੋਂ ਤੇ ਮੋਨੂ ਜੀ ਪੋਲੈਂਡ ਤੋਂ ਔਰ ਜਸਪਾਲ ਭੁੱਲਰ ਜੀ ਕੈਨੇਡਾ ਤੋਂ ਤੇ ਨਾਲ ਸਾਡੇ ਵੀਰ ਗੁਰਵਿੰਦਰ ਗੋਲੂ ਜੀ ਆਸਟ੍ਰੇਲੀਆ ਤੋਂ ਤੇ ਮੋਨਾ ਪਟਾਲ ਜੀ ਛਾਪੇ ਵਾਲੇ ਸਾਰੇ ਵੀਰਾਂ ਦਾ ਬਹੁਤ ਵੱਡਾ ਸਹਿਯੋਗ।
ਛਾਪੇ ਵਾਲੇ ਸਾਰੇ ਭਰਾ,
ਹਾਂ, ਮੁੰਡੇ ਦੇ ਸਹੁਰਿਆਂ ਦੇ ਪਿੰਡ ਤੋਂ ਵੱਡਾ ਸਹਿਯੋਗ ਹੈ, ਰੁਪਿੰਦਰ ਜਲਾਲ ਦੇ ਸਹੁਰਿਆਂ ਦਾ ਪਿੰਡ ਹੈ ਸੋ ਛਾਪਾ ਤੇ ਮਹਾਨ ਕਬੱਡੀ ਖਿਡਾਰੀ ਫੌਜੀ ਦਾ ਪਿੰਡ ਹੈ। ਸੋ ਬਹੁਤ ਵੱਡੀ ਗੱਲ ਹੈ, ਸਾਰੇ ਸਤਿਕਾਰ ਦੇ ਯੋਗ ਵੀਰ ਆਪਾਂ ਮਾਨ ਸਨਮਾਨ ਕਰੀਏ ਜੀ, ਜੀਵਨ ਦਾ ਮਾਨ ਸਨਮਾਨ ਗੱਡੀ ਦੇ ਨਾਲ। ਲਓ ਜੀ, ਆਪਾਂ ਜੀਵਨ ਦਾ ਮਾਨ ਸਨਮਾਨ ਕਰੀਏ। ਸਾਰੇ ਪ੍ਰਮੋਟਰਾਂ ਦੇ ਨਾਮ ਅਨਾਉਂਸ ਕੀਤੇ ਗਏ ਨੇ। ਸੋ ਸਾਡੀ ਖੇਡ ਕਬੱਡੀ ਦਾ ਅਜੂਬੇ ਦੇ ਤੌਰ ਤੇ ਮਸ਼ਹੂਰ ਇਹ ਮਹਾਨ ਕਬੱਡੀ ਦਾ ਖਿਡਾਰੀ ਸਵਰਗਵਾਸੀ ਨਿਰਮਲ ਸਿੰਘ, ਮਾਂ ਪਰਮਜੀਤ ਕੌਰ ਦਾ ਪੁੱਤਰ, ਤੇ ਇਹ ਵੀ ਨਾਨਕੇ ਪਿੰਡ ਦੇ ਵਿੱਚ ਰਹਿੰਦਾ। ਇਹ ਪਰਿਵਾਰ ਇਹਨਾਂ ਦਾ ਪਿੰਡ ਬੱਲੋਵਾਲ ਚਵਿੰਡਾ ਹੈ, ਜ਼ਿਲ੍ਹਾ ਲੁਧਿਆਣੇ ਦੇ ਵਿੱਚ। ਜੀਵਨ ਮਾਣੂਕੇ ਦਾ ਜਿਹੜਾ ਪਿੰਡ ਹੈ, ਦਾਦਕਾ ਪਿੰਡ ਹੈ ਬੱਲੋਵਾਲ ਚਵਿੰਡਾ, ਉਹ ਜ਼ਿਲ੍ਹਾ ਲੁਧਿਆਣੇ ਦੇ ਵਿੱਚ ਹੈ ਤੇ ਇਹ ਨਾਨਕੇ ਪਿੰਡ ਰਹਿੰਦਾ ਮਾਣੂਕੇ ਗਿੱਲਾਂ ਦੇ ਵਿੱਚ। ਬਹੁਤ ਹੀ ਸਤਿਕਾਰਯੋਗ ਨਾਨੀ ਮੁਖਤਿਆਰ ਕੌਰ ਜੀ ਤੇ ਨਾਨਾ ਗੁਰਜੰਟ ਸਿੰਘ ਤੇ ਵਿਸ਼ੇਸ਼ ਤੌਰ ਤੇ ਸਾਰੇ ਪਰਿਵਾਰ ਦਾ ਮਾਤਾ ਪਰਮਜੀਤ ਕੌਰ ਦੇ ਤੇ ਨਾਲ ਸਵਰਗਵਾਸੀ ਨਿਰਮਲ ਸਿੰਘ। ਇਹ ਦੋ ਭੈਣ ਤੇ ਦੋ ਭਰਾ ਨੇ ਤੇ ਪਹਿਲੀ ਵਾਰ ਦੋ ਹਜ਼ਾਰ ਚੌਦਾਂ ਦੇ ਵਿੱਚ ਗਿਆ ਖੇਡਣ ਇੰਗਲੈਂਡ। ਮਾਤਾ ਜੀ ਪੁੱਜ ਰਹੇ ਨੇ। ਸੋ ਇਸ ਫੋਟੋ ਦੇ ਵਿੱਚ, ਕਿਉਂਕਿ ਇਹ ਜ਼ਿੰਦਗੀ ਦੇ ਮਾਨ ਸਨਮਾਨ ਬੜੀ ਮੁਸ਼ਕਲ ਦੇ ਨਾਲ ਨਸੀਬ ਹੁੰਦੇ ਨੇ, ਤੇ ਜਦੋਂ ਇਹ ਟੂਰਨਾਮੈਂਟ ਰੱਖਿਆ ਜਲਾਲ ਦਾ, ਇਹ ਕੱਪ ਰੱਖਿਆ, ਇਹਦੀ ਸ਼ੁਰੂਆਤ ਤਾਂ ਸਹੀ ਮਾਇਨਿਆਂ ਦੇ ਵਿੱਚ ਇੱਥੋਂ ਕੀਤੀ ਸੀ ਰੁਪਿੰਦਰ ਨੇ ਵੀ ਭਾਜੀ ਆਪਾਂ ਇੱਕ ਛੋਟਾ ਜਿਹਾ ਕਬੱਡੀ ਮੇਲਾ ਕਰਾਉਣਾ ਤੇ ਖਾਸ ਉੱਥੇ ਇਹ ਹੋਣਾ ਵੀ ਜੀਵਨ ਮਾਣੂਕੇ ਦਾ ਅਸੀਂ ਸਨਮਾਨ ਕਰਨਾ ਐਨ ਆਰ ਆਈ ਵੀਰਾਂ ਵੱਲੋਂ। ਇਹ ਛੋਟੇ ਜਿਹੇ ਮੇਲੇ ਤੋਂ, ਛੋਟੇ ਜਿਹੇ ਟੂਰਨਾਮੈਂਟ ਤੋਂ ਇਹ ਕੱਪ ਵੀ ਵੱਡਾ ਬਣ ਗਿਆ, ਮਾਨ ਸਨਮਾਨ ਵੀ ਵੱਡੇ ਬਣ ਗਏ ਤੇ ਪ੍ਰਮੋਟਰ ਵੀ ਵੱਡੇ ਜੁੜ ਗਏ ਤੇ ਗੱਲਬਾਤ ਵੀ ਵੱਡੀ ਹੋ ਗਈ। ਬੋਲੇ ਸੋ ਨਿਹਾਲ। ਤੇ ਜੀਵਨ ਮਾਣੂਕੇ ਗਿੱਲ ਖੇਡ ਕਬੱਡੀ ਦੇ ਅਜੂਬੇ ਦਾ ਆਪਾਂ ਅੱਜ ਬਹੁਤ ਵੱਡੀ ਗੱਡੀ ਦੇ ਨਾਲ ਮਾਨ ਸਨਮਾਨ ਇਸ ਸਮੇਂ ਕਰਨ ਜਾ ਰਹੇ ਹਾਂ। ਸੋ ਗਾਜੀ ਮਾਣੂਕੇ ਜੀ ਨੂੰ ਬੇਨਤੀ ਵੀ ਉਹ ਵੀ ਆ ਜਾਣ ਮਿਹਰਬਾਨੀ ਕਰਕੇ, ਗਾਜੀ ਮਾਣੂਕੇ ਉਹ ਮਿਹਰਬਾਨੀ ਕਰਕੇ ਪੁੱਜਣ।
ਹਾਂ, ਜਿੰਨੇ ਵੀ ਮਾਣੂਕੇ ਗਿੱਲ ਦੇ ਪਿੰਡ ਵਾਲੇ ਸਾਰੇ ਨੌਜਵਾਨ ਆਏ ਨੇ ਨਾ, ਸਾਰਿਆਂ ਦਾ ਜੀਵਨ ਵੱਲੋਂ ਖਾਸ ਤੌਰ ਤੇ ਧੰਨਵਾਦ ਹੈ। ਤੇ ਜਿੰਨੇ ਕਾ ਕੇ ਬੈਠ ਸਕਦੇ ਨੇ ਉਹ ਇੱਥੇ ਬੈਠ ਜਾਣ ਆ ਕੇ, ਜਿੰਨੇ ਕ ਬੈਠ ਸਕਦੇ ਨੇ ਉਹ ਮਿਹਰਬਾਨੀ ਕਰਕੇ ਬੈਠ ਜਾਣ। ਥੱਲੇ ਬੈਠ ਜਾਓ ਆ ਕੇ, ਥੱਲੇ ਬੈਠ ਜਾਓ, ਕਿਉਂਕਿ ਬੈਠ ਜਾਓ, ਬੈਠ ਜਾਓ ਵੀਰ ਜੀ, ਬਸ ਬੈਠ ਜਾਓ। ਆਪਾਂ ਦਾਇਰਾ ਥੋੜਾ ਖੁੱਲਾ ਰੱਖਣਾ ਹੈ। ਸੋ ਮਾਨ ਸਨਮਾਨ ਆਪਾਂ ਕਰਨ ਜਾ ਰਹੇ ਹਾਂ ਖੇਡ ਕਬੱਡੀ ਦੇ ਵੱਡੇ ਖਿਡਾਰੀ ਦਾ। ਜਦੋਂ ਜਦੋਂ ਇਹ ਖੇਡਿਆ, ਬੁਲਾਰਿਆਂ ਨੇ ਅਨਾਉਂਸ ਕੀਤਾ ਸਟਾਰਟਿੰਗ ਦੇ ਵਿੱਚ, ਮੈਂ ਸੁਣਦਾ ਰਿਹਾ, ਜਿਹਦੀ ਸਿਫਤ ਹੁੰਦੀ ਹੈ ਕਰਨੀ ਬਣਦੀ, ਕਰਨੀ ਚਾਹੀਦੀ ਹੈ ਰੁਪਿੰਦਰ ਨੂੰ। ਆਓ ਬੋਲੇ ਸੋ ਨਿਹਾਲ। ਨਾਲ ਮਾਸਟਰ ਜੀ ਵੀ ਨਾਲ ਨੇ। ਮੈਂ ਸਾਰੇ ਐਨ ਆਰ I ਵੀਰਾਂ ਦਾ ਤੇ ਖਾਸ ਤੌਰ ਤੇ ਰੁਪਿੰਦਰ ਜਲਾਲ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਪਹੁੰਚ ਕੀਤੀ, ਐਨ ਆਰ I ਵੀਰਾਂ ਤੱਕ ਮੰਗ ਕੀਤੀ ਵੀ ਭਾਜੀ ਆ ਮੁੰਡਾ ਕਹਿੰਦਾ ਨਹੀਂ ਕਿਸੇ ਨੂੰ, ਪਰ ਇਹ ਡਿਜ਼ਰਵ ਕਰਦਾ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਇਹਦਾ ਮਾਨ ਸਨਮਾਨ ਆਪਾਂ ਵੱਡੀ ਗੱਡੀ ਦੇ ਨਾਲ ਕਰੀਏ। ਅੱਜ ਉਹ ਦਿਨ ਭਾਗਾਂ ਵਾਲਾ, ਮਾਣੂਕੇ ਗਿੱਲ ਦੇ ਜੀਵਨ ਨੂੰ ਵੱਡੀ ਗੱਡੀ ਦੇ ਨਾਲ ਮਾਨ ਸਨਮਾਨ ਦਿੱਤਾ ਜਾ ਰਿਹਾ ਜਲਾਲ ਪਿੰਡ ਦੇ ਵਿੱਚ। ਖੇਡ ਕਬੱਡੀ ਦੇ ਇਤਿਹਾਸ ਦੇ ਪੰਨਿਆਂ ਦੇ ਉੱਪਰ ਵੀਹ ਮਾਰਚ ਦੋ ਹਜ਼ਾਰ ਪੱਚੀ ਦਾ ਦਿਨ ਹੋਰ ਸੁਨਹਿਰੀ ਕਰਕੇ ਲਿਖਿਆ ਜਾਊਗਾ ਵੀ ਅੱਜ ਮਾਨ ਸਨਮਾਨ ਕੀਤਾ ਗਿਆ। ਪਰ ਇੱਕ ਘਾਟ ਰਹੀ, ਸਵਰਗਵਾਸੀ ਨਿਰਮਲ ਸਿੰਘ ਜੀ ਜੇ ਸਾਡੇ ਦਰਮਿਆਨ ਹੁੰਦੇ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੋਣਾ ਸੀਗਾ, ਪਰ ਇਹ ਮਾਲਕ ਦੇ ਭਾਣੇ ਨੇ, ਪਰ ਉਹਨਾਂ ਦੀ ਆਤਮਾ ਖੁਸ਼ ਹੋਊਗੀ ਵੀ ਅੱਜ ਮੇਰੇ ਪੁੱਤਰ ਦਾ ਖੇਡ ਕਬੱਡੀ ਦੇ ਅਜੂਬੇ ਦਾ ਜਲਾਲ ਪਿੰਡ ਦੇ ਵਿੱਚ ਮਾਣ ਹੋਇਆ, ਰੁਤਬਾ ਵਧਿਆ ਮੇਰੇ ਪਰਿਵਾਰ ਦਾ। ਇੱਕ ਵਾਰੀ ਜ਼ੋਰਦਾਰ ਜੈਕਾਰਾ ਬੋਲੇ ਸੋ ਨਿਹਾਲ। ਸਾਡੇ ਸਤਿਕਾਰਯੋਗ ਭੈਣ ਜੀ ਪਰਮਜੀਤ ਕੌਰ ਜੀ, ਤੁਹਾਡੇ ਪੁੱਤਰ ਨੇ ਜੋ ਦੁਨੀਆ ਦੇ ਵਿੱਚ ਕਰ ਦਿਖਾਇਆ, ਉਹ ਵਿਰਲੀਆਂ ਮਾਵਾਂ ਦੇ ਪੁੱਤ ਕਰਦੀਆਂ ਨੇ। ਤੁਹਾਡੇ ਵਾਸਤੇ ਬਹੁਤ ਮੁਬਾਰਕਬਾਦ ਹੈ। ਤੇ ਨਾਨਾ ਗੁਰਜੰਟ ਸਿੰਘ ਜੀ, ਨਾਨੀ ਮੁਖਤਿਆਰ ਕੌਰ ਜੀ, ਉਹਨਾਂ ਦੇ ਪਰਿਵਾਰ ਦੇ ਵਾਸਤੇ ਵੀ ਬਹੁਤ ਵੱਡੀ ਮੁਬਾਰਕਬਾਦ ਹੈ। ਬੱਲੋਵਾਲ ਚਵਿੰਡਾ ਪਿੰਡ ਜ਼ਿਲ੍ਹਾ ਲੁਧਿਆਣੇ ਦਾ, ਪਰ ਇਹ ਪਰਿਵਾਰ ਆ ਵਸਿਆ ਨਾਨਕੇ ਪਿੰਡ ਮਾਣੂਕੇ ਗਿੱਲ ਦੇ ਵਿੱਚ। ਸੋ ਦੋਵੇਂ ਪਿੰਡਾਂ ਦਾ ਰੁਤਬਾ ਬਹੁਤ ਵੱਡਾ ਹੋਇਆ, ਬਹੁਤ ਵੱਡਾ ਰੁਤਬਾ ਬਣਿਆ। ਬੋਲੇ ਸੋ ਨਿਹਾਲ। ਕੌਰ ਮਾਤਾ ਜੀ, ਗੁਰਜੰਟ ਸਿੰਘ ਨਾਨਾ ਜੀ, ਸੁਰਗਵਾਸੀ ਨਿਰਮਲ ਸਿੰਘ ਦਾ ਇਹ ਪਰਿਵਾਰ ਹੈ। ਜਿਵੇਂ ਮੈਂ ਪਹਿਲਾਂ ਦੱਸਿਆ ਵੀ ਮਾਣੂਕੇ ਗਿੱਲ ਦੇ ਵਿੱਚ ਆ ਵਸਿਆ ਇਹ ਪਰਿਵਾਰ, ਬੱਲੋਵਾਲ ਚਵਿੰਡਾ ਜੋਧਾਂ ਦੇ ਲਾਗੇ, ਪੱਖੋਵਾਲ ਦੇ ਲਾਗੇ ਕਰਕੇ। ਸੋ ਇਸ ਨੌਜਵਾਨ ਦਾ ਉਹ ਦਾਦਕਾ ਪਿੰਡ ਹੈ, ਪਰ ਇਹ ਨਾਨਕੇ ਪਿੰਡ ਦੇ ਵਿੱਚ ਆ ਵਸਿਆ ਮਾਣੂਕੇ ਗਿੱਲ ਬਾਘੇ ਪੁਰਾਣੇ ਦੇ ਲਾਗੇ ਕਰਕੇ। ਸੋ ਮਾਣ ਬਣ ਗਿਆ ਸਾਡੀ ਖੇਡ ਕਬੱਡੀ ਦਾ। ਜਿੱਧਰੋਂ ਜਿੱਧਰੋਂ ਦੀ ਵੀ ਗੱਡੀ ਜਾਵੇਗੀ, ਇੱਕ ਵਾਰੀ ਤਾੜੀਆਂ ਜਿਹੜੀਆਂ ਹੈ ਉਹ ਬਣਦੀਆਂ ਨੇ ਇਸ ਖਿਡਾਰੀ ਦੇ ਵਾਸਤੇ। ਜ਼ੋਰਦਾਰ ਤਾੜੀਆਂ ਮਾਰ ਦਿਓ ਮਿਹਰਬਾਨੀ ਕਰਕੇ। ਖੇਡ ਕਬੱਡੀ ਇੱਕ ਗੋਡ ਗਿਫਟ ਦੇ ਤੌਰ ਤੇ ਇਹਨੂੰ ਮਿਲੀ ਤੇ ਇਹਨੇ ਖੇਡੀ ਤੇ ਰੰਗਤ ਭਰੀ ਗਈ ਪੰਜਾਬ ਦੇ ਵਿੱਚ। ਸੋ ਕੀਤੀ ਮੈਂ ਸ਼ਾਰਟ ਦੇ ਵਿੱਚ ਦੱਸਦੇ ਆ। ਸੋ ਉਸ ਤੋਂ ਬਾਅਦ ਉੱਨੀ ਸੌ ਨੜਿੰਨਵੇਂ ਦੇ ਵਿੱਚ ਨਜ਼ਰੀ ਚੜ ਗਿਆ ਕਬੱਡੀ ਕੋਚ ਮਦਨ ਲਾਲ ਜੀ ਡਡਵਿੰਡੀ ਹੋਣਾ ਦੀ। ਦੁਗਾਲ ਦਾ ਬਿੱਟੂ ਉਦੋਂ ਨਾਲ ਸਾਥੀ ਕਬੱਡੀ ਖਿਡਾਰੀ ਸੀਗਾ ਤੇ ਗੁਲਜ਼ਾਰੀ ਦੀ ਚੜ੍ਹਤ ਹੋ ਗਈ ਦੁਨੀਆ ਦੇ ਮੈਦਾਨਾਂ ਦੇ ਅੰਦਰ ਕਿ ਚੱਲ ਪਈ ਸੀ ਚਰਚਾ ਗੁਲਜ਼ਾਰੀ ਗੁਰਲਾਲ ਦੀ, ਧੁੰਮ ਲੋਕਾਂ ਵਿੱਚ ਪੈ ਗਈ ਸੀ ਬਿੱਟੂ ਦੁਗਾਲ ਦੀ, ਮਿੰਟੂ ਬਰਾੜਾ ਬੜੇ ਉਦੋਂ ਚਾਅ ਹੁੰਦੇ ਸੀ, ਉਹ ਟੂਰਨਾਮੈਂਟ ਕਾਹਦੇ ਲੱਗਦੇ ਵਿਆਹ ਹੁੰਦੇ ਸੀ। ਸਾਨੂੰ ਦੋ ਹਜ਼ਾਰ ਦਾ ਉਹ ਸਮਾਂ ਸੀਗਾ, ਪਰ ਦੋ ਹਜ਼ਾਰ ਪੰਜ ਪਹਿਲੀ ਵਾਰ Supreme Sikh Society of New Zealand ਨੇ ਮਾਣ ਬਖਸ਼ਿਆ ਤੇ ਗੁਲਜ਼ਾਰੀ ਖੇਡਿਆ ਨਿਊਜ਼ੀਲੈਂਡ ਦੇ ਵਿੱਚ ਜਾ ਕੇ। ਅੱਜ ਗੁਲਜ਼ਾਰੀ ਦੇ ਮਾਤਾ ਜੀ ਬਹੁਤ ਹੀ ਸਤਿਕਾਰਯੋਗ ਚਰਨਜੀਤ ਕੌਰ ਜੀ ਆਏ ਨੇ ਔਰ ਸਤਿਕਾਰਯੋਗ ਭਾਬੀ ਰੀਤੂ ਜੀ ਆਏ ਨੇ। ਗੁਲਜ਼ਾਰੀ ਦੇ ਵਾਈਫ ਵੀ ਵਿਸ਼ੇਸ਼ ਤੌਰ ਤੇ ਪੂਨਮ ਜੀ ਪੁੱਜੇ ਹੋਏ ਨੇ, ਹਰਸ਼ ਤੇ ਮੀਤ ਉਹਨਾਂ ਦੇ ਦੋ ਪੁੱਤਰ ਵੀ ਆਏ ਨੇ ਤੇ ਨਾਲ ਵਿਸ਼ੇਸ਼ ਤੌਰ ਤੇ ਕਰਨ ਉਹਨਾਂ ਦਾ ਭਤੀਜਾ ਵੀ ਪੁੱਜਿਆ ਹੈ। ਪਰ ਹੰਸਰਾਜ ਲਾਸ਼ੀ ਇਹਦਾ ਉਸਤਾਦ ਉਹ ਨਹੀਂ ਰਿਹਾ ਦੁਨੀਆ ਦੇ ਵਿੱਚ। ਅਸੀਂ ਸ਼ਰਧਾਂਜਲੀ ਭੇਂਟ ਕਰਦੇ ਹਾਂ ਵੀ ਕੋਚ ਸਾਹਿਬ ਨੇ ਵੱਡਾ ਰੋਲ ਅਦਾ ਕੀਤਾ, ਪਰ ਵਿਸ਼ੇਸ਼ ਤੌਰ ਤੇ ਸਾਡੇ ਕੋਲ ਅੱਜ ਬਹੁਤ ਹੀ ਜਿੰਨੇ ਵੀ ਸਤਿਕਾਰਯੋਗ ਹੋਰ ਐਨ ਆਰ I ਵੀਰ ਪੁੱਜੇ ਨੇ, ਸਾਰਿਆਂ ਦਾ ਧੰਨਵਾਦ। ਹੰਸਰਾਜ ਲਾਸ਼ੀ ਜੀ, ਉਹਨਾਂ ਦੇ ਸੁਪਤਨੀ ਸਾਡੇ ਭੈਣ ਜੀ ਰਾਧਾ ਜੀ ਆਏ ਨੇ ਤੇ ਇੱਧਰ ਹਰਫ ਚੀਮਾ ਜੀ ਨਾਲ ਨੇ। ਸੋ ਗੱਡੀ ਐਨ ਆਰ I ਵੀਰ ਸਾਰੇ ਪ੍ਰਵਾਸੀਆਂ ਨੇ ਵੱਡਾ ਰੋਲ ਅਦਾ ਕੀਤਾ। ਆਪਾਂ ਚਾਬੀਆਂ ਸੌਂਪੀਏ ਰੁਪਿੰਦਰ ਜੀ ਤੇ ਕਰੀਏ ਫਿਰ ਮਾਨ ਸਨਮਾਨ। ਕੋਚ ਮਦਨ ਲਾਲ ਡਡਵਿੰਡੀ ਜੀ ਤੇ ਨਾਲ ਆਜੋ ਜੀ, ਸਾਰੇ ਵੀਰ ਲਾਗੇ ਆ ਜਾਣ ਮਿਹਰਬਾਨੀ ਕਰਕੇ। ਆਪਾਂ ਇਹ ਗੱਡੀ ਦੀਆਂ ਚਾਬੀਆਂ ਜਿਹੜੀਆਂ ਇੱਕ ਰਸਮ ਸਾਡੇ ਭੈਣ ਜੀ ਰਾਧਾ ਜੀ ਉਸਤਾਦ ਦੇ ਸੁਪਤਨੀ ਜੀ ਤੇ ਨਾਲ ਕੋਚ ਸਾਹਿਬ ਮਦਨ ਲਾਲ ਜੀ ਡਡਵਿੰਦੀ ਕੋਚ ਸਾਹਿਬ ਇੱਥੇ ਆਓ, ਥੋੜਾ ਜਿਹਾ ਲਾਗੇ ਆ ਜਾਓ। ਇਹ ਗੁਲਜ਼ਾਰ ਸਿੰਘ ਗੁਲਜ਼ਾਰੀ ਹੈ, ਇਹ ਜਵਾਹਰ ਸਿੰਘ ਤੇ ਗੁਰਪਾਲ ਪਾਲੀ ਦਾ ਇਹ ਵੀਰ ਹੈ ਔਰ ਨੱਥਾ ਸਿੰਘ ਲਾਈਨਮੈਨ ਤੇ ਮਾਤਾ ਚਰਨਜੀਤ ਕੌਰ ਦਾ ਪੁੱਤਰ ਹੈ। ਇਹ ਵੀ ਦੁਨੀਆ ਦਾ ਤੇਜ਼ ਤਰਾਰ ਰੇਡਰ ਹੋਇਆ। ਇਹਨੇ ਵੀ ਇੰਗਲੈਂਡ, ਨਿਊਜ਼ੀਲੈਂਡ ਤੇ ਅਮਰੀਕਾ, ਕੈਨੇਡਾ ਦੇ ਵਿੱਚ ਖੇਡੀ ਖੇਡ ਕਬੱਡੀ। ਬੋਲੋ ਸੋਨਿਹਾ। ਮੋਣਕਾਂ ਦੇ ਗੁਲਜ਼ਾਰੀ ਦਾ ਮਾਨ ਸਨਮਾਨ ਕੀਤਾ ਗਿਆ। ਗੁਲਜ਼ਾਰੀ ਡਿਜ਼ਰਵ ਤਾਂ ਤੂੰ ਬਹੁਤ ਦੇਰ ਤੋਂ ਕਰਦਾ ਸੀਗਾ, ਪਰ ਇਹ ਸਮਾਂ ਹੁੰਦਾ ਇਹ ਗਰਾਊਂਡ ਨੇ ਇਹ ਤੈਨੂੰ ਬਹੁਤ ਕੁਝ ਦਿੱਤਾ, ਬੜਾ ਮਾਣ ਦਿੱਤਾ ਹੈ। ਜਦੋਂ ਪਾਕਿਸਤਾਨ ਦੇ ਵਿਰੁੱਧ ਕਬੱਡੀਆਂ ਪਾਈਆਂ ਵਰਲਡ ਕੱਪ ਦੇ ਵਿੱਚ, ਉਹ ਵੀ ਦੁਨੀਆ ਨੂੰ ਯਾਦ ਤੇ ਹਰ ਇੱਕ ਦੀ ਅੱਖਾਂ ਦੇ ਵਿੱਚ ਅੱਜ ਹੰਝੂ ਨੇ। ਸੋ ਖੁਸ਼ੀ ਹੈ, ਇਹ ਖੁਸ਼ੀ ਦੇ ਹੰਝੂ ਨੇ। ਇੱਕ ਵਾਰੀ ਫਿਰ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਆਹ ਗੱਡੀਆਂ ਤੱਕ ਪਹੁੰਚਣ ਲਈ ਜ਼ਿੰਦਗੀ ਦੇ ਬੜਾ ਸੰਘਰਸ਼ ਲੜਨਾ ਪੈਂਦਾ ਹੈ, ਬੜੇ ਤਾਨੇ ਮਿਹਣੇ ਜਿਹੜੇ ਉਹ ਸਹਿਣੇ ਪੈਂਦੇ ਨੇ, ਫਿਰ ਜਾ ਕੇ ਇਹ ਰੁਤਬੇ ਜ਼ਿੰਦਗੀ ਦੇ ਵਿੱਚ ਮਿਲਦੇ ਨੇ। ਸੋ ਬਹੁਤ ਵੱਡੀ ਮਿਹਨਤ ਕਰਨੀ ਪੈਂਦੀ ਹੈ। ਗੁਲਜ਼ਾਰੀ ਤੇਰੇ ਵਾਸਤੇ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ। ਇੱਕ ਵਾਰੀ ਫਿਰ ਤਾੜੀਆਂ ਮਾਰ ਦਿਓ ਜ਼ੋਰਦਾਰ ਗੁਲਜ਼ਾਰੀ ਦੇ ਵਾਸਤੇ। ਬਹੁਤ ਬਹੁਤ thank you ਜੀ, ਸ਼ੁਕਰੀਆ ਜੀ। ਢੇਸੀ ਦਾ ਇਹ ਚਹੇਤਾ ਕਬੱਡੀ ਖਿਡਾਰੀ ਸੀਗਾ ਲਾਲੀ ਢੇਸੀ ਦਾ, ਸਾਡੇ ਦਰਮਿਆਨ ਨਹੀਂ ਰਿਹਾ, ਪਰ ਅੱਜ ਜਲਾਲਪੁਰ ਦੇ ਵਿੱਚ ਗੱਡੀ ਦੇ ਨਾਲ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਸੋ ਇਹ ਪੱਟੂ ਦਾ ਵੀਰ ਗੁਰਦੀਪ ਸਿੰਘ ਭੂਰੀ ਛੰਨਾ ਵਾਲਾ ਮਹਾਨ ਕਬੱਡੀ ਖਿਡਾਰੀ। ਸੋ ਅੱਜ ਮਾਨ ਸਨਮਾਨ ਦਿੱਤਾ ਜਾ ਰਿਹਾ ਛੋਟਾ ਸਿੰਘ ਢਾਲੀਵਾਲ ਦੇ ਪੋਤੇ ਨੂੰ, ਇਹਦੀ ਪੱਚੀ ਸਾਲ ਉਮਰ ਹੈ ਔਰ ਜਸਵਿੰਦਰ ਕੌਰ ਤੇ ਸਾਹਿਬ ਬਲਦੇਵ ਸਿੰਘ ਦਾ ਬੇਟਾ ਹੈ ਨੌਜਵਾਨ ਗੁਰਦੀਪ ਸਿੰਘ ਭੂਰੀ ਛੰਨਾ ਵਾਲਾ, ਦੁਨੀਆ ਦਾ ਮਹਾਨ ਕਬੱਡੀ ਦਾ ਖਿਡਾਰੀ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਭੂਰੀ ਦੇ ਵਾਸਤੇ। ਬੱਬੂ ਮਿਸੀਸਿਪੀ ਅਮਰੀਕਾ ਤੋਂ, ਲੱਕੀ ਸਬਰਾ ਜੀ ਬੇਕਰਸਫੀਲਡ ਯੂ ਐਸ ਏ ਤੋਂ, ਜਗਦੀਪ ਯਾਲੀ ਜੀ, ਮੇਜਰ ਬਰਾੜ ਜੀ ਭਲੂਰ ਵਾਲੇ ਕੈਨੇਡਾ ਤੋਂ, ਲਵੀ ਕੈਨੇਡਾ ਤੋਂ ਤੇ ਨਾਲ ਸ਼ੀਰਾ ਜੌਲ ਜੀ ਤੇ ਨਾਲ ਵਿਸ਼ੇਸ਼ ਤੌਰ ਤੇ ਮਿੱਠੂ ਯੂਕੇ, ਟੈਲੀ ਯੂਕੇ ਉਹਨਾਂ ਦਾ ਵਿਸ਼ੇਸ਼ ਤੌਰ ਤੇ ਸਾਰੇ ਵੀਰਾਂ ਦਾ ਧੰਨਵਾਦ। ਭੋਲਾ ਸਮਰਾ ਜੀ ਦਾ, ਮਨਦੀਪ ਤੇ ਮਾਨੇ ਰੂਮੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਸ ਗੱਡੀ ਦੇ ਵਿੱਚ ਤੇ ਅਮਰੀਕਨ ਕਬੱਡੀ ਐਸੋਸੀਏਸ਼ਨ ਦੇ ਸਾਰੇ ਪ੍ਰਬੰਧਕਾਂ ਦਾ ਧੰਨਵਾਦ। ਆਪਾਂ ਸੌਂਪੀਏ ਵੀ ਚਾਬੀ ਹੁਣ ਗੱਡੀ ਦੀਆਂ, ਇਹ ਥਾਰ ਗੱਡੀ ਦੇ ਨਾਲ ਮਾਨ ਸਨਮਾਨ ਜਿਹੜਾ ਭੂਰੀ ਦਾ ਕੀਤਾ ਜਾ ਰਿਹਾ। ਹਰਫ ਚੀਮਾ ਜੀ, ਪਾਲਾ ਜਲਾਲਪੁਰੀਆ ਕਿੱਧਰਲੇ ਪਾਸੇ ਹੈ? ਪਾਲਾ ਜੇ ਆਵਾਜ਼ ਸੁਣਦਾ ਹੋਵੇ ਤਾਂ ਜਲਦੀ ਆ ਜਾਵੇ ਮਿਹਰਬਾਨੀ ਕਰਕੇ। ਪਾਲਾ ਜਲਾਲਪੁਰੀਆ, ਭੂਰੀ ਛੰਨਾ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਥਾਰ ਗੱਡੀ ਦੇ ਨਾਲ, ਵੱਡੀ ਗੱਡੀ ਦੇ ਨਾਲ। ਤੇ ਮੈਂ ਪਹਿਲਾਂ ਦੱਸਿਆ ਚੱਲਦੇ ਮੈਚ ਦੇ ਵਿੱਚ ਵੀ ਅਨੰਦਪੁਰ ਸਾਹਿਬ ਇਹ ਤਿੰਨ ਦਿਨ ਲਗਾਤਾਰ ਬੈਸਟ ਆਉਂਦਾ ਰਿਹਾ। ਇਹ ਕਿੱਡਾ ਵੱਡਾ ਰਿਕਾਰਡ ਹੈ ਕੈਨੇਡਾ ਦੇ ਖੇਡ ਸੀਜ਼ਨਾਂ ਦਾ ਵੀ, ਇਹ ਬੈਸਟ ਰੇਡਰ। ਲਓ ਚਾਬੀਆਂ ਸੌਂਪੀਆਂ ਜਾ ਰਹੀਆਂ, ਬੋਲੇ ਸੋ ਨਿਹਾਲ। ਸਰਦਾਰ ਛੋਟਾ ਸਿੰਘ ਢਾਲੀਵਾਲ ਦਾ ਪੋਤਾ, ਮਾਤਾ ਜਸਵਿੰਦਰ ਕੌਰ, ਪਿਤਾ ਬਲਦੇਵ ਸਿੰਘ ਦਾ ਸੁਪੁੱਤਰ, ਇਹ ਪੱਟੂ ਦਾ ਵੀਰ, ਦੁਨੀਆ ਦਾ ਵੱਡਾ ਖਿਡਾਰੀ ਗੁਰਦੀਪ ਸਿੰਘ ਭੂਰੀ ਛੰਨਾ ਵਾਲਾ, ਜਿਹਦਾ ਮਾਨ ਸਨਮਾਨ ਜਲਾਲ ਪਿੰਡ ਦੇ ਵਿੱਚ ਥਾਰ ਗੱਡੀ ਦੇ ਨਾਲ ਕੀਤਾ ਜਾ ਰਿਹਾ। ਇੱਕ ਵਾਰੀ ਫਿਰ ਤਾੜੀਆਂ ਮਾਰ ਦਿਓ ਜ਼ੋਰਦਾਰ ਭੂਰੀ ਦੇ ਵਾਸਤੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮੁਬਾਰਕਾਂ ਭੂਰੀ ਛੰਨਾ ਦੇ ਲਈ। ਪੈਣ ਦਾ ਫਾਈਨਲ ਵੀ ਹੋਊਗਾ, ਉਹ ਟੀਮਾਂ ਨੂੰ ਸਾਡੀ ਬੇਨਤੀ ਹੈ ਉਹ ਵੀ ਮਿਹਰਬਾਨੀ ਕਰਕੇ ਲਾਗੇ। ਚੌਵੀ ਪੱਚੀ ਨੂੰ ਮਾਣੂਕੇ ਗਿੱਲ ਦੇ ਵਿੱਚ ਫੁੱਟਬਾਲ ਦਾ ਟੂਰਨਾਮੈਂਟ ਹੋਣਾ, ਉੱਥੇ ਵੀ ਸਾਰਿਆਂ ਨੂੰ ਹਮ ਹਮਾ ਕੇ ਪੁੱਜਣਾ ਹੈ। ਆ ਜਾਓ ਵੀਰ ਜੀ, ਗਰਾਊਂਡ ਕਲੀਅਰ ਕਰ ਦਿਓ। ਮਾਨਿਆ ਇਹਦਾ ਬੋਨਟ ਨਾ ਬੈਠ ਜੇ ਥੱਲੇ। ਮਾਨਾ ਰੂਮੀ ਵਾਲਾ ਕਿੰਗ ਕੋਬਰਾ ਕੰਸਟਰਕਸ਼ਨ ਸਰੀ ਦੇ ਵਿੱਚ ਮਸ਼ਹੂਰ ਹੈ, ਮਾਨਾ ਖੇਡ ਕਬੱਡੀ ਦੇ ਵਿੱਚ ਮਸ਼ਹੂਰ ਹੈ। ਇੰਦਰ ਜੀ ਰੂਮੀ ਦਾ, ਮਾਨੇ ਰੂਮੀ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਹੈ। ਆਪਾਂ ਗਰਾਊਂਡ ਖੁੱਲੀ ਕਰ ਦਈਏ ਇਧਰ ਪਾਸੇ, ਲਾਓ ਵੀ ਗਰਾਊਂਡ ਦਾ ਚੱਕਰ ਕੱਢੀਏ। ਰੁਪਿੰਦਰ ਜਲਾਲ ਦਾ, ਅਜਮੇਰ ਜਲਾਲ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਰੀ ਪ੍ਰਬੰਧਕੀ ਕਮੇਟੀ ਦਾ, ਕਲੱਬ ਦਾ ਹੈ, ਸੋ ਜਿਨ੍ਹਾਂ ਨੇ ਮਿਲ ਜੁਲ ਕੇ ਅੱਜ ਇਹ ਵੱਡੇ ਮਾਨ ਸਨਮਾਨ ਕੀਤੇ ਨੇ ਇਹਨਾਂ ਕਬੱਡੀ ਦੇ ਮਹਾਰਥੀਆਂ ਦੇ। ਲਾਲਾ ਸੰਘੇੜਾ ਤੇ ਭਾਲੂ ਜੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਲਓ ਜੀ ਆਪਾਂ ਗਰਾਊਂਡ ਦਾ ਚੱਕਰ ਲਗਾਈਏ ਜੀ। ਆ ਜਾਓ ਸਰੇ ਵੀ ਮਿਹਰਬਾਨੀ ਕਰਕੇ ਹੁਣ ਗਰਾਊਂਡ ਕਲੀਅਰ ਕਰ ਦਈਏ ਜੱਗਾ ਜੀ। ਬਹੁਤ ਬਹੁਤ ਧੰਨਵਾਦ ਹੈ ਜੰਡੀਆਂ ਦੀ ਧਰਤੀ, ਸਾਰੇ ਸਤਿਕਾਰਯੋਗ ਵੀਰਾਂ ਦਾ ਰੋਲ ਹੈ ਇਸ ਖੇਡ ਕਬੱਡੀ ਦੇ ਵਾਸਤੇ। ਲਾਓ ਜੀ ਗਰਾਊਂਡ ਦਾ ਚੱਕਰ। ਵਜ਼ਨੀ ਕਬੱਡੀ।
ਬਿੰਦਰ ਬਿੰਦਰ ਦਿਓਲ ਮਨੀਲਾ ਦੀ ਯਾਦ। ਹਾਂ,
ਬਿੰਦਰ ਦਿਓਲ ਮਨੀਲਾ ਵੱਲੋਂ।
ਹਾਂ, ਬਿੰਦਰ ਦਿਓਲ ਮਨੀਲਾ ਵੱਲੋਂ ਸਵਰਗਵਾਸੀ ਗੁਰਪ੍ਰੀਤ ਗੁੱਗ ਦਿਓਲ ਤਖਤੂਪੁਰਾ ਦੀ ਯਾਦ ਦੇ ਵਿੱਚ ਸੱਤੀ ਕਬੱਡੀ ਕੋਚ ਤਖਤੂਪੁਰਾ ਦਾ ਇੱਕੀ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਕੀਤਾ ਜਾ ਰਿਹਾ। ਬਹੁਤ ਬਹੁਤ ਧੰਨਵਾਦ ਹੈ ਸਾਰੇ ਵੀਰਾਂ ਦਾ ਜੋ ਮਾਨ ਸਨਮਾਨ ਬਖਸ਼ ਰਹੇ ਨੇ। ਸੋ ਇਧਰ ਥਾਰ ਗੱਡੀ ਗਰਾਊਂਡ ਦਾ ਚੱਕਰ ਜਿਹੜੀ ਹੈ ਲਗਾ ਰਹੀ ਹੈ। ਥਾਰ four by four, Thar rocks, Thar four by four, ਇਹ ਫੋਰ ਬਾਈ ਫੋਰ ਹੈ। ਵੱਡੀਆਂ ਗੱਡੀਆਂ ਦੇ ਨਾਲ ਵੱਡੇ ਮਾਨ ਸਨਮਾਨ। ਮੈਂ ਬਾਘੇ ਪੁਰਾਣੇ ਦੇਖਿਆ ਸੀਗਾ ਘੋਲੀਏ ਦੇ।